ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਲਗਾਤਾਰ ਜਾਰੀ ਹੈ। ਇਸੇ ਦੇ ਚੱਲਦੇ ਪੰਜਾਬ ਦੇ ਵਿੱਚ ਕਈ ਇਲਾਕਿਆਂ 'ਚ ਬਲੈਕਆਊਟ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ। ਸੂਰਾਨਸੀ ਦੇ ਆਸ-ਪਾਸ, ਜਲੰਧਰ ਦੇ ਸੂਰਾਨਸੀ ਦੇ ਕੋਲ ਕੁਝ ਇਲਾਕਿਆਂ ਦੇ ਵਿੱਚ ਇਹਤਿਆਤ ਦੇ ਤੌਰ ਤੇ ਲਾਈਟਾਂ ਬੰਦ ਕੀਤੀਆਂ ਗਈਆਂ ਸਨ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਡਰੋਨ ਦੇਖੇ ਜਾਣ ਦੀਆਂ ਖਬਰਾਂ ਉਹਨਾਂ ਨੂੰ ਮਿਲੀਆਂ ਨੇ, ਤਾਂ ਉਹਨਾਂ ਦੇ ਵੱਲੋਂ ਕੁਝ ਇਲਾਕਿਆਂ ਦੀਆਂ ਲਾਈਟਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਦੱਸ ਦਈਏ, ਇਸੇ ਮੌਕੇ ਦੇ ਉੱਪਰ ਕਾਫੀ ਥਾਵਾਂ ਤੋਂ ਜਲੰਧਰ ਦੇ ਲੋਕ ਵੀ ਜਿਹੜੇ ਨੇ ਸੜਕਾਂ ਦੇ ਉੱਪਰ ਪਹੁੰਚੇ ਨੇ। ਇੱਕ ਵਾਰ ਫਿਰ ਤੋਂ ਧਮਾਕੇ ਦੀ ਆਵਾਜ਼ ਜਿਹੜੀ ਹੈ ਲੋਕਾਂ ਦੇ ਵੱਲੋਂ ਸੁਣੀ ਗਈ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਹੈ ਦਹਿਸ਼ਤ ਫੈਲ ਚੁੱਕੀ ਹੈ, ਤਾਂ ਲੋਕ ਕਾਫੀ ਡਰੇ ਹੋਏ ਵੀ ਮਹਿਸੂਸ ਕਰ ਰਹੇ ਨੇ। ਇਸੇ ਦੇ ਚੱਲਦੇ ਲੋਕ ਸੜਕਾਂ ਉੱਤੇ ਆ ਪਹੁੰਚੇ ਨੇ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਹਤਿਆਤ ਦੇ ਤੌਰ ਦੇ ਉੱਪਰ ਕੁਝ ਇਲਾਕਿਆਂ ਦੀ ਬਿਜਲੀ ਜਿਹੜੀ ਹੈ ਉਸ ਦੀ ਸਪਲਾਈ ਬੰਦ ਕੀਤੀ ਜਾ ਰਹੀ ਹੈ। ਪਰ ਜਿਵੇਂ ਹੀ ਲੋਕਾਂ ਨੇ ਧਮਾਕੇ ਦੀਆਂ ਆਵਾਜ਼ਾਂ ਸੁਣੀਆਂ ਨੇ, ਉਸ ਤੋਂ ਬਾਅਦ ਆਪਣੇ ਘਰਾਂ ਤੋਂ ਬਾਹਰ ਆਏ ਨੇ। ਤਾਂ ਸੂਰਾਨਸੀ ਜਲੰਧਰ ਦੇ ਆਸ-ਪਾਸ ਇਲਾਕੇ ਦੇ ਵਿੱਚ ਜਿੱਥੇ-ਜਿੱਥੇ ਧਮਾਕੇ ਦੀ ਆਵਾਜ਼ ਸੁਣੀ ਗਈ ਹੈ, ਉੱਥੇ ਦੇ ਲੋਕਾਂ ਦਾ ਕੀ ਕਹਿਣਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
मेरा नाम स्वेन है।
आप प्रिंसिपल हैं?
हाँ, मैं यूसीआई में प्रिंसिपल हूँ और अंदर ही हमारा घर है।
तो क्या देखा आपने, थोड़ा सा विस्तार में बता
हमने देखा कुछ नहीं है। जब आवाज़ें आई, धमाके की आवाज़ें आई, हम बाहर देखने के लिए निकले, उसी टाइम लाइट बंद हो गई थी। और जब हमने बाहर निकल के देखा तो हमने कोई ऐसी चीज़ देखी तो नहीं, लेकिन धमाकों की आवाज़ें ज़रूर सुनी और एकदम से आवाज़ें सुनी है और बाहर निकले देखने के लिए। सभी लोग अपने घरों में रिलैक्स थे।
कितनी बार आवाज़, धमाकों की आवाज़?
करीब चार पांच आवाज़ें सुनी है। आ सुने परवेज का फोन। हाँ।
कैसी, मतलब पहली
आवाज़ें अक्सर जो नहीं, अब एक एक धमाका तो बहुत तेज़ था और फिर बाद में कुछ ऐसा था, शायद फायरिंग या कुछ इस टाइप का।
आवाज थी कि
एक्चुअली तो उसको क्लैरिफाई करना हमारे लिए मुश्किल है।
आपने कोई सस्पिशियस चीज भी आपने देखी?
नहीं, मैंने नहीं देखी, हमने अंदर नहीं देखी, लेकिन हमारा क्योंकि कंपाउंड बिल्कुल अंदर है, तो हमने अपने घरों में एहतियातन ब्लैकआउट ऑलरेडी रखा हुआ है। इन दिनों में हम रात को लाइट्स वगैरह ऑन करते ही नहीं है, क्योंकि हमारा स्कूल है, सारे रेजिडेंशियल एरिया भी है और साथ में आर्मी भी है, तो हम इन बातों के लिए सुचेत हैं जो प्रशासन हमें कह रहा है।
ਪ੍ਰੇਮ ਬਸੀ।
क्या बात क्या हुई है जो
ਬਾਤ ਹੋਈ, ਅਸੀਂ ਕੋਠੇ ਤੇ ਚੜੇ ਸੀ ਬੱਚੇ, ਉਹਨਾਂ ਦੇਖੇ ਚਾਰ ਪੰਜ। ਮੈਂ ਡੰਗਰ ਬੰਨ੍ਹਣ ਡਿਆ ਸੀ, ਡੰਗਰ ਬੰਨ੍ਹਦੇ ਮੈਂ ਨਹਾਉਣ ਡਿਆ ਪਿਆ, ਇਹਨਾਂ ਯਕਦਮ ਬਲੈਕ ਆਊਟ ਕਰਤੀ, ਲਾਈਟਾਂ ਬਿਲਕੁਲ ਬੰਦ ਕਰਤੀ।
क्या देखा क्या आसमान में आपने?
आसमान में तारे नहीं निकलते बाबा, लाइटें चलती थी।
ਇਸ ਇਹ 9 ਵਜੇ ਦੇ ਕਰੀਬ ਹੈ, 9:15 ਵਜੇ।
ਕਿਤਨੇ ਵਜੇ ਕੇ ਸਮੇਂ? ਉਸ ਤੋਂ ਬਾਅਦ ਕੀ ਹੋਇਆ ਆਪਣੇ?
ਉਸ ਤੋਂ ਬਾਅਦ ਯਕਦਮ ਲਾਈਟ ਬੰਦ ਹੋ ਗਈ।
कोई आवाज भी आई थी आपको?
ਆਵਾਜ਼ ਧਮਾਕੇ ਦੀ ਆਈ ਹੈ।
कितनी आवाजें आई थी?
ਕਾਫੀ ਆਈਆਂ ਲਾਈਟਾਂ ਵਾ।
ਕਿੰਨੇ ਕੇ ਟਾਈਮ ਹੋਇਆ ਆਪਣੇ?
ਇਹ 9:15 ਵਜੇ ਦੀ ਗੱਲ ਆ।
तो उसके समय उसके बाद प्रशासन कितने बजे आया?
ਉਹਦੇ ਪ੍ਰਸ਼ਾਸਨ ਦੇ ਆ ਗਏ ਸੀ, ਆਰਮੀ ਆਪਣੇ ਪੁਲਿਸ ਵਾਲੇ ਯਕਦਮ।
तो ब्लैकआउट कितने समय पर हुआ?
ਯਕਦਮ 9:15 ਵਜੇ ਹੋਇਆ।
ਸਰ, ਐਕਚੁਅਲੀ 9:10 ਤੇ ਮਤਲਬ ਪਹਿਲਾਂ ਪੰਜ ਸੱਤ ਫਾਇਰ ਸੁਣੇ ਨੇ, ਫਿਰ ਉਸ ਤੋਂ ਬਾਅਦ ਬਲਾਸਟ ਸੁਣਿਆ ਵਾ ਔਰ ਫਿਰ ਯਕਦਮ ਲਾਈਟ ਚਲੀ ਗਈ। ਉਸੇ ਟਾਈਮ ਪੁਲਿਸ ਪ੍ਰਸ਼ਾਸਨ ਆ ਗਿਆ ਸਾਰਾ।
ਸਰ, ਕਿਹੜਾ ਇਲਾਕਾ ਕਿਹੜਾ ਜੀ ਹੈ?
ਇਹ ਆਪਣਾ ਪੈਂਦਾ ਸਰ ਸੂਰਾਨਸੀ।
ਕਿੰਨੇ ਕੁ ਵਜੇ ਦੀ ਘਟਨਾ ਸੀਗੀ ਜਦੋਂ ਤੁਸੀਂ ਕਹਿ ਰਹੇ ਹੋ ਸਭ ਕੁਝ ਹੋਇਆ?
ਇਹ ਸਰ 9:10 ਤੇ।
ਕੀ ਵੇਖਿਆ ਕਿ ਆਸਮਾਨ ਦੇ ਵਿੱਚ ਤੁਸੀਂ?
ਨਹੀਂ, ਮੈਂ ਸਰ ਆਸਮਾਨ 'ਚ ਨਹੀਂ, ਸਿਰਫ ਬਲਾਸਟ ਦੀਆਂ ਆਵਾਜ਼ਾਂ ਸੁਣੀਆਂ ਔਰ ਪਹਿਲਾਂ ਪੰਜ ਸੱਤ ਫਾਇਰ ਹੋਏ ਨੇ, ਫਿਰ ਉਸ ਤੋਂ ਬਾਅਦ ਬਲਾਸਟ ਹੋਇਆ ਬਹੁਤ ਜ਼ੋਰ ਦੀ ਔਰ ਜਦੋਂ ਬਲਾਸਟ ਹੋਇਆ ਸਾਰੇ ਬਾਹਰ ਆ ਗਏ। ਉਸੇ ਟਾਈਮ ਲਾਈਟ ਬੰਦ ਕੀਤੀਆਂ ਨੇ ਔਰ ਉਸੇ ਟਾਈਮ ਲਾਈਟ ਵੀ ਚਲੀ ਗਈ, ਨਾਲ ਹੀ ਬਲੈਕ ਆਊਟ ਹੋ ਗਿਆ।
कितनी आवाजें सुनी आपने बॉम्ब की?
बॉम्ब की तो एक ही सुनी है, फायरिंग की सुनी है मैंने पाँच छः आवाज़ें।
ਐਗਜ਼ੈਕਟਲੀ ਕਿੰਨੇ ਵਜੇ ਟਾਈਮ ਹੈ?
ਐਗਜ਼ੈਕਟਲੀ ਪੂਰੇ 9:10 ਦਾ ਟਾਈਮ ਸੀ।
9:15 ਵਜੇ।
ਪ੍ਰਸ਼ਾਸਨ ਮੌਕੇ ਤੇ ਆ ਗਿਆ ਸੀ?
ਹਾਂਜੀ, ਉਸੇ ਟਾਈਮ।
ਕਿੰਨੇ ਸਮੇਂ ਬਾਅਦ ਬਲੈਕਆਊਟ ਹੋਇਆ ਆਵਾਜ਼ ਆਉਣ ਤੋਂ ਬਾਅਦ?
5 ਮਿੰਟ ਬਾਅਦ।
ਕਿੰਨੇ ਕੁ ਆਪਣੇ ਡਰੋਨ ਦੇਖੇ, ਕਿੰਨੀ ਫਾਇਰਿੰਗ ਹੋਈ ਹੈ?
ਸਰ, ਫਾਇਰਿੰਗ ਹੋਈ ਹੈ, 5 ਤੋਂ 6 ਰਾਉਂਡ ਫਾਇਰ ਹੋਏ ਨੇ ਔਰ ਇੱਕ ਬਲਾਸਟ ਹੋਇਆ ਬਹੁਤ ਜ਼ਬਰਦਸਤ। ਉਹ ਸਾਰਿਆਂ ਨੇ ਸੁਣਿਆ ਵਾ ਔਰ ਉਸੇ ਟਾਈਮ ਸਾਰਿਆਂ ਨੇ ਆਪਣੇ ਘਰਾਂ ਦੀਆਂ ਲਾਈਟ ਬੰਦ ਕਰਤੀਆਂ।
ਇੱਕ ਸਰ ਚੀਜ਼ ਕਲੀਅਰ ਕਰ ਦਿਓ, ਜਦੋਂ ਤੁਸੀਂ ਰੌਂਦ ਕਹਿ ਰਹੇ ਹੋ, ਪੰਜ ਛੇ ਰੌਂਦ ਫਾਇਰ ਹੋਏ ਆ, ਇਹ ਕੀ ਗੋਲੀਆਂ ਦੀ ਆਵਾਜ਼ਾਂ ਸੀ?
ਗੋਲੀਆਂ ਦੀ ਆਵਾਜ਼ ਸੀ ਸਰ।
ਉਸ ਟਾਈਮ ਹੋਇਆ 9:15 ਵਜੇ ਤੇ?
ਉਸੇ ਟਾਈਮ 9 ਵੱਜ ਕੇ ਪੂਰੇ 10 ਮਿੰਟ ਤੇ।
ਇਤਰਾਜ਼ਯੋਗ ਚੀਜ਼ ਇੱਕ ਦੇਖਣ ਨੂੰ ਮਿਲੀ ਅਸਮਾਨ ਦੇ ਵਿੱਚ ਚਮਕ ਰਹੀ ਸੀ, ਲਾਈਟਿੰਗ ਆ ਰਹੀ ਸੀ।
ਕਿਸ ਤਰੀਕੇ
ਕਿੱਧਰੋਂ ਕਿੱਧਰ ਨੂੰ ਗਈ ਜੀ ਉਹ?
ਸਰ, ਇਸ ਤਰਫ ਤੋਂ ਆਈ ਸੀ ਔਰ ਇਸ ਤਰਫ ਨੂੰ ਗਈ ਸੀ।
Bureau report, on point.